ਆਪਾਂ ਕੂੜੇ ਦੇ ਬੈਠੇ ਖੜਾ ਹੈ ਆ ਪਰਲੇ ਬੰਦੂ ਨੂੰ ਵਿਚਾਰਿਆ ਕਿਦਾ ਰਾਜਾ ਭਾਰਤ ਰਾਜਾ ਤੇ ਕਰ ਯਾਰ ਤੁਸੀਂ ਸਾਡੇ ਅੰਦਰ ਕੋਈ ਜਲਦਾ ਨਿਸ਼ਾਨ ਸਾਡੇ ਐਮਸੀ ਯਾਰ ਤੁਹਾਨੂੰ ਵੀ ਕਹੀਏ ਘੱਟ ਤੋਂ ਘੱਟ 60 ਸਾਲ ਦਾ ਮੇਰਾ ਪ੍ਰਵਾਹ ਕਾਰਡ ਮੇ ਸਾਲ ਚੱਕ ਲਾ ਕਾਟ ਦੇ ਕਿਥੇ ਠੱਗੀਏ ਸਾਰਾ ਦੁਨੀਆ ਤੇ ਨਾ ਰਹਾਂਗੇ ਨਹੀਂ ਫਿਰ ਦੁਨੀਆ ਤੇ ਰਹਾਂਗੇ ਜੀ ਅਸੀਂ ਚੱਲੋ ਚੱਲੋ ਭਨੇ ਨਾਇਆ ਉਹਨਾਂ ਦਾ ਕੰਮ ਵੀ ਕਰਨਾ ਕੋੜਾ ਇਹ ਵੀ ਪਰਖਣਾ ਕਾਕਾ ਸਾਰਿਆਂ ਦਾ ਅਸੀਂ ਵੜਾਉਂਦਾ ਸਰ ਜੀ ਮੇਰੀ ਸਾਰੇ ਕਿਹੜਾ ਕੰਮ ਕੋਈ ਹੱਥ ਕਿਸੇ ਦੀ ਦੱਸੋ ਕੀ ਹੋਣਾ ਹੈ ਤੁਸੀਂਾਨੂੰ ਦੇ ਟਾਈਮ ਦੇ ਦੇ ਆਪਾਂ ਉਹਨਾਂ ਦਾ ਕਰ ਦੇਣਾ ਕੰਮ ਤੇ ਦੱਸਦੇ ਆਪਾਂ ਟਾਈਮ ਦੇ ਦਿਓ ਆਪਾਂ ਟਾਈਮ ਦੇ ਦੇਣਾ ਯੋਤੀ ਚੋਤੀ ਲਿਆ ਜਾ ਆਪਾਂ ਉਹਨਾਂ ਦਾ ਕਰ ਦੇ ਜੇ ਤੁਸੀਂ ਲਿਖੂਗੇ ਆਪਾਂ ਕਰ ਦੇਣਾ ਬੰਦਾ ਨਹੀਂ ਆਪਾਂ ਉਹਨੂੰ ਕਹਿ ਕੀ ਗਿਆ ਤੁਹਾਨੂੰ ਮੋਟਸ ਦੇ ਦਿੱਤਾ ਹੁਣ ਕਿੱਦਾਂ ਕਹਿਣਾ ਚੇ ਗੱਲ ਤਾਂ ਇਹ ਕਿ ਕਿਹੜਾ ਕਿਹੜਾ ਮੇਰੇ ਦਵਣ ਤੋਂ ਚੱਕਰ ਨਹੀਂ ਮੈਨੂੰ ਪੁੱਛੀ ਜਾਂਦੇ ਨੇ ਮੈਗਾ ਸਾਰੇ ਇੱਕ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਨਜਾਇਜ਼ ਕਬਜ਼ਿਆਂ ਕਰਤੀ ਕਿ ਇਹਦੇ ਵਾਸਤੇ ਜਦੋਂ ਲੋਕ ਥੋੜੇ ਟਾਈਮ ਵਾਸਤੇ ਤੇ ਅਸਰ ਕਰਦੇ ਉਸ ਤੋਂ ਬਾਅਦ ਫੇਰ ਉਸੇ ਜਗ੍ਹਾ ਤੇ ਦੁਬਾਰਾ ਆ ਜਾਂਦੇ ਤੇ ਇਹਦੇ ਜਿਹੜਾ ਹੈਗੇ ਤੇ ਕੀ ਕਾਰਵਾਈ ਕਰਦੇ ਸਰ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜਦੋਂ ਅਸੀਂ ਕਾਰਵਾਈ ਕਰਦੇ ਆ ਨਾ ਤੇ ਬਹੁਤ ਸਾਰੇ ਲੋਕ ਮੌਕੇ ਤੇ ਤੇ ਮੰਨ ਜਾਂਦੇ ਆ ਅਸੀਂ ਜਗਾ ਤੋਂ ਸਮਾਨ ਵੀ ਚੱਕ ਲਈਦਾ ਜਾਂ ਪਿੱਛੇ ਵੀ ਕਰਾ ਲਈਦਾ ਪਰ ਫਿਰ ਉੱਥੇ ਜਾਂਦੇ ਪਰ ਇਹਦੇ ਲਈ ਅਸੀਂ ਸਾਰਿਆਂ ਨੂੰ ਅੱਜ ਤੋਂ ਤੁਹਾਡੇ ਖਿਆਲ ਦੇ ਵਿੱਚ ਤੁਹਾਨੂੰ ਪਤਾ ਹੋਣਾ 1 ਮਹੀਨਾ 1.5 ਮਹੀਨਾ ਪਹਿਲਾਂ ਵੀ ਆਪਾਂ ਇੱਕ ਗੱਲ ਕੇ ਐਸਐਚਓ ਸਾਹਿਬ ਦੇ ਨਾਲ ਸਾਰਾ ਪੁਲਿਸ ਸਹਾਇਤਾ ਦੇ ਨਾਲੇ ਕੰਮ ਕੀਤਾ ਸੀ ਤੋਂ ਸਾਰਿਆਂ ਨੂੰ ਇੱਕ ਐਡਵਾਈਸ ਵੀ ਦਿੱਤੀ ਸੀ ਤੇ ਟਾਈਮ ਵੀ ਦਿੱਤਾ ਸੀ ਕਿ ਤੁਸੀਂ ਆਪਣੇ ਆਪ ਹੀ ਖੋਖੇ ਜਾਂ ਫੜੀਆਂ ਜਾਂ ਸਬਜ਼ੀ ਦੀਆਂ ਦੁਕਾਨਾਂ ਪਿੱਛੇ ਕਰ ਲਓ ਕਿਉਂਕਿ 메ਨ ਸੜਕਾ ਕਿਤੇ ਵੀ ਹੱਥ ਸਾਹ ਹੁੰਦਾ ਪੰਡਰੀ ਹੁਣ ਤੁਸੀਂ ਗੱਲ ਕੀਤੀ ਹੈ ਕਿ ਲੋਕ ਇੱਕਦਮ ਵਾਪਸ ਉੱਥੇ ਆ ਜਾਂਦੇ ਆ ਇਹਦੇ ਲਈ ਅਸੀਂ ਇੱਕ ਨੋਟਿਸ ਤਿਆਰ ਕੀਤਾ ਹੈ ਇਹ ਨੋਟਿਸ ਇੱਕ ਦੋ ਦਿਨ ਤੱਕ ਇਹਨਾਂ ਕੋਲ ਪਹੁੰਚ ਜਾਣਗੇ ਜਿਨ੍ਹਾਂ ਨੇ ਗੈਰ ਨਜਾਇਜ਼ ਕਬਜ਼ੇ ਕੀਤੇ ਆ ਦੋ ਕੁ ਦਿਨ ਦਾ ਇਹਨਾਂ ਨੂੰ ਸ਼ਾਇਦੋ ਚ ਟਾਈਮ ਮਿਲ ਜੂਗਾ ਨੋਟਿਸ ਦੇ ਹਿਸਾਬ ਨਾਲ ਜੋ ਹੋਊਗਾ ਅਗਰ ਤਾਂ ਇਹ ਸੈਟੀਸਫੈਕਟਰੀ ਜਵਾਬ ਦੇ ਸਕੇ ਔਰ ਪਿੱਛੇ ਨੂੰ ਕਰ ਲਈਏ ਜਿੱਥੇ ਤੱਕ ਅਸੀਂ ਕਰ ਚੁੱਕੇ ਹਾਂ ਸਾਡੀ ਸੈਟੀਸਫੈਕਸ਼ਨ ਹੋ ਗਈ ਤਾਂ ਠੀਕ ਹੈ ਅਗਰ ਨਹੀਂ ਹੋਇਆ ਤਾਂ ਅਸੀਂ ਮਾਨ ਜੋ ਕੋਰਟ ਦੇ ਵਿੱਚ ਜਿਹੜੇ ਕੇਸ ਲਾਵਾਂਗੇ ਬਾਕੀ ਕੋਰ ਡਿਸਾਈਡ ਕਰੇਗਾ ਕਿ ਬੰਦਾ ਨਹੀਂ ਪਾਲਣਾ ਕਰਦਾ ਹੁਕਮਾਂ ਦੀ ਤਾਂ ਉਹ ਹੀ ਹੋ ਸਕਦਾ ਇਹ ਨਿਸ਼ਕਤੀ ਤੋਂ ਬਾਅਦ ਸਰ ਆਨਲ ਟਾਈਮਸ ਵੀ ਇਹੋ ਜਿਹੀਆਂ ਕਾਰਵਾਈਆਂ ਜਾਰੀ ਰਹਿਣਗੀਆਂ ਸਰ ਬਿਲਕੁਲ ਰਹਿਣਗੀਆਂ ਜੀ ਕਿਉਂਕਿ ਸਰਕਾਰ ਦੀ ਜਿੱਦਾਂ ਜਿੱਦਾਂ ਹਰਿਆਤਾ ਆ ਰਹੀਆਂ ਆ ਕਿ ਸਰਕਾਰ ਇੰਨੀ ਸੰਗੀਨ ਹੈ ਸਾਡੀ ਬਾਰ-ਬਾਰ ਮੀਟਿੰਗਾਂ ਹੋ ਰਹੀਆਂ ਨਜਾਇਜ਼ ਕਬਜ਼ਿਆਂ ਦੇ ਸਬੰਧ ਵਿੱਚ ਹੋਰ ਚੀਜ਼ਾਂ ਦੇ ਸਬੰਧ ਵਿੱਚ ਤਾਂ ਅਸੀਂ ਇੰਪਲੀਮੈਂਟ ਜ਼ਰੂਰ ਕਰਾਂਗੇ ਉਹ ਬਿਲਕੁਲ ਇੱਕ ਵਧੀਆ ਜਿਹੜਾ ਮਾਹੌਲ ਆ ਲੋਕਾਂ ਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਾਡੀ ਡਿਊਟੀ ਵੀ ਬਣਦੀ ਹੈ ਔਰ ਇਥੇ ਮੈਂ ਤੁਹਾਡੇ ਨਾਲ ਇੱਕ ਮਾਧਿਅਮ ਦੇ ਰਹੀ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਆਪਾਂ ਆਪਣਾ ਖਿਆਲ ਖੁਦ ਹੀ ਰੱਖੀ ਹੈਨਾ ਤੁਹਾਡਾ ਸ਼ਹਿਰ ਹੈ ਤੁਹਾਡਾ ਸ਼ਹਿਰੀ ਰਹਿਣਾ ਅਗਰ ਇਹਨੂੰ ਸਾਫ਼ ਸੁਥਰਾ ਰੱਖਾਂਗੇ ਪਿੱਛੇ ਹੋ ਕੇ ਮੈਂ ਇਹ ਕਹਿੰਦਾ ਸਮਾਨ ਵਿੱਚੋਂ ਸਾਰਾ ਕੁਝ ਕਰੋ ਪਰ ਜੈਜ ਜੈ ਤਰੀਕੇ ਨਾਲ ਕੰਮ ਕਰੀਏ ਨਜਾਇਜ਼ ਤਰੀਕੇ ਨਾਲ ਕੰਮ ਨਾ ਕਰੀਏ ਕਿਉਂਕਿ 메ਨ ਰੋਡ ਲੰਘਦਾ ਤੁਸੀਂ ਦੇਖਿਆ ਉਹ ਤੁਹਾਡਾ ਹਾਈਵੇ ਸ਼ਾਮ ਨੂੰ ਇੱਥੇ ਜਿਹੜੀਆਂ ਲੱਗੀਆਂ ਹੁੰਦੀਆਂ ਬਹੁਤ ਸਾਰਾ ਕੁਝ ਆਪਾਂ ਦੇਖਦੇ ਵੀ ਹੈਨਾ ਪਰ ਅਗਰ ਕੋਈ ਹਾਦਸਾ ਹੋ ਗਿਆ ਤਾਂ ਉਹਦੀ ਜ਼ਿੰਮੇਵਾਰੀ ਫਿਰ ਕਿਦੀ ਹੈ ਤਾਂ ਇਹਨਾਂ ਦੀ ਜੁਮੇਵਾਰ ਇਫੈਕਟਸ ਹੋ ਗਈ। ਤਾਂ ਮੇਰੇ ਤੁਹਾਡੇ ਇਸ ਮੀਡੀਆ ਦੇ ਲਈ ਤੁਹਾਡਾ ਵੀ ਥੈਂਕਸ ਉਸੇ ਵੀ ਸਾਡਾ ਪੂਰਾ ਸਾਥ ਦਿੱਤਾ ਅੱਜ। ਮੈਂ ਤੁਹਾਨੂੰ ਵੀ ਕਹੂੰਗਾ ਕਿ ਸਾਡੇ ਵੱਲੋਂ ਵੀ ਅਪੀਲ ਕਰਤੀ ਜਾਂ ਵੀ ਕਿਰਪਾ ਕਰਕੇ ਇੱਕ ਸਫਾਈ ਦਾ ਧਿਆਨ ਜ਼ਰੂਰ ਰੱਖੋ। ਥੋੜਾ ਬਾਹਰ ਨਾਲ ਸੁੱਟੋ। ਪਾਣੀ ਗਰਮੀ ਦਾ ਟਾਈਮ ਹੈ। ਪਾਣੀ ਦੇ ਸਬੰਧ ਵਿੱਚ ਵੀ ਬੇਨਤੀ ਹੈ ਵੀ ਕੋਪਾ ਵੇਸਟ ਪਾਣੀ ਜਿਹੜਾ ਪੀਣ ਪੋਟੇਬਲ ਪਾਣਾ ਪੀਣ ਵਾਲਾ ਪਾਣੀ ਇਹਨੂੰ ਪੀਣ ਲਈ ਯੂਜ਼ ਕਰੀਏ। ਗੱਡੀਆਂ ਦਾ ਧੋਈਏ ਜਾਂ ਹੋਰ ਕੰਮ ਨਾ ਕਰੀਏ ਅਸੀਂ ਕਿ ਬਾਅਦ ਵਿੱਚ ਕਮੇਟੀ ਨੂੰ ਸਾਨੂੰ ਕੋਈ ਤੁਹਾਡੇ ਤੇ ਕੋਈ ਨੋਟਿਸ ਭੇਜ ਕੇ ਕੋਈ ਜੁਰਮਾਨਾ ਵਸੂਲੀ ਕਰਨੇ ਪਏ ਜਿਹੜਾ ਵੀ ਆਮ ਤੌਰ ਤੇ ਪਹਿਲਾਂ ਜੁਰਮਾਨੇ ਦੀ ਗੱਲ ਚੱਲ ਰਹੀ ਆ ਇਹ ਵੀ ਚਿੱਠੀ ਆ ਚੁੱਕੀ ਆ ਪਹਿਲਾਂ ਦੀ ਠੀਕ ਹੈ ਪਹਿਲਾਂ ਦਾ ਰੂਲ ਹੈ ਪਾਣਾ ਇਹ ਸੌਂਦ ਚ ਵੀ ਕਾਰਵਾਈ ਕਰਨੀ ਪੈ ਸਕਦੀ ਸੋ ਇਹ ਬੇਨਤੀ ਹੈ ਮੇਰੀ ਵੀ ਆਪਾਂ ਆਪਣੇ ਮਾਹੌਲ ਨੂੰ ਆਪਣੇ ਹਿਸਾਬ ਨਾਲ ਆਪਣੇ ਸ਼ਹਿਰ ਨੂੰ ਸਹੀ ਰੱਖੀਏ ਤਾਂ ਕਿ ਲੋਕਾਂ ਨੂੰ ਅਸੀਂ ਚੰਗਾ ਮਾਹੌਲ ਦੇ ਸਕੀਏ ਚੰਗਾ ਸਿਹਤ